First of all, good afternoon to all of you. ਔਰ ਅੱਜ ਸਾਰੇ ਆਏ ਮਹਿਮਾਨਾਂ ਦਾ ਮੈਂ ਰੇਖਾ ਪਠਾਨਕੋਟ ਤੋਂ ਤਹਿ ਦਿਲੋਂ ਸਵਾਗਤ ਕਰਦੀ ਹਾਂ। ਮੇਰੀ ਨਹੀਂ ਹਿਲਦਾ ਰੱਬਾ ਜੱਗ ਤੇ ਤੇਰੀ ਰਹਿਮਤ ਬਿਨ ਕਿਤੇ ਵੀ ਇੱਕ ਪੱਤਾ ਨਹੀਂ ਹਿਲਦਾ। ਸਾਰੇ ਜੱਗ ਦਾ ਰੱਬਾ ਤੂੰ ਆਪ ਗਿਆਤਾ, ਤੇਰੇ ਬਿਨਾਂ ਨਾ ਦੁਨਿਆਵੀ ਚੱਕਾ ਚੱਲਦਾ। ਕਰ ਲਵੇ ਭਾਵੇਂ ਕੋਈ ਜਿੰਨੀ ਮਨ ਮਰਜ਼ੀ, ਤੇਰੀ ਰਹਿਮਤ ਬਿਨ ਇੱਕ ਪਲ ਵੀ ਨਹੀਂ ਹੰਢਦਾ। ਕੀੜੇ ਮਕੌੜੇ, ਜੀਵ ਜੰਤੂ, ਸਭ ਦਾ ਤੂੰ ਆਪੇ ਹੀ ਖਿਆਲ ਰੱਖਦਾ। ਕਰੇ ਤੂੰ ਸਭ ਦੇ ਕਰਮਾਂ ਦਾ ਲੇਖਾ ਜੋਖਾ, ਕਰੇ ਤੂੰ ਸਭ ਦੇ ਕਰਮਾਂ ਦਾ ਲੇਖਾ ਜੋਖਾ, ਸਵਰਗ ਨਰਕ ਤੂੰ ਆਪ ਹੀ ਲਿਖਦਾ। ਪੈ ਜਾਈਏ ਜੇ ਅਸੀਂ ਕਿਤੇ ਰਾਹੇ ਕੁਰਾਹੇ, ਪੈ ਜਾਈਏ ਜੇ ਅਸੀਂ ਕਿਤੇ ਰਾਹੇ ਕੁਰਾਹੇ, ਰਖਵਾਲਾ ਬਣ ਕੇ ਤੂੰ ਆਪ ਹੀ ਖੜਦਾ। ਪੈ ਜਾਵੇ ਜੇ ਸਾਡੇ ਤੇ ਦੁੱਖ ਭਰੀ ਘੜੀ ਕਿਤੇ, ਪੈ ਜਾਵੇ ਜੇ ਸਾਡੇ ਤੇ ਦੁੱਖ ਭਰੀ ਘੜੀ ਕਿਤੇ, ਆਪੇ ਆ ਕੇ ਤੂੰ ਸਭ ਦੀ ਰਾਖੀ ਕਰਦਾ। ਰੇਖਾ ਆਖੇ ਤੇਰਾ ਨਾਂ ਏ ਸਭ ਤੋਂ ਉੱਚਾ, ਰੇਖਾ ਆਖੇ ਤੇਰਾ ਨਾਂ ਏ ਸਭ ਤੋਂ ਉੱਚਾ, ਤੇਰੀ ਰਹਿਮਤ ਬਿਨ ਇੱਕ ਪਲ ਨਹੀਂ ਹੰਢਦਾ। ਰੱਬਾ ਤੇਰੀ ਰਹਿਮਤ ਬਿਨ ਕਿਤੇ ਵੀ ਇੱਕ ਪੱਤਾ ਨਹੀਂ ਹਿਲਦਾ, ਤੇਰੀ ਰਹਿਮਤ ਬਿਨ ਪੱਤਾ ਨਹੀਂ ਹਿਲਦਾ। Thank you so much. मेरी तरफ से और सभी आए मेहमान, भगत सर, गुड्डू सर और समूची टीम को अ, हमारी तरफ से सत श्री अकाल। बहुत बहुत धन्यवाद सर कि आपने हमें इस काबिल समझा इस बुक में शामिल करने के लिए। आप लोगों का हृदय दिल से हम स्वागत करते हैं और इतनी दूर से आपका जो प्रेम, जो प्यार है, वो हम यहाँ तक लेके आए हैं। तो बहुत बहुत धन्यवाद सर आपका इस बुक में करने का और सभी टीम को, समूची टीम को आज की जो हमारी बुक है उसकी हार्दिक शुभकामनाएं। तो नेक्स्ट ऐसे ही आप अच्छे अच्छे संग्रह को करते रहें और हमारा हम भी आप लोगों की टीम में एक हिस्सा बन के जब वो आते रहें। हमें बहुत ही अच्छा लग रहा है ये चीज़ मतलब आने का, क्योंकि फर्स्ट ऑफ ऑल कि हम जो है वो पठानकोट से हैं। पठानकोट में पंजाबी भाषा जो है वो इतनी नहीं है कि प्रेफरेंस नहीं दी जाती। तो हम अपने आप से ये चीज़ अपने आप को कहते हैं कि नहीं, हम भी इस चीज़ का हिस्सा बने। तो बहुत ही अच्छा लग रहा है इतनी दूर से यहाँ तक आने का और आप लोग की इतनी महान शख्सियतों के बीच रूबरू होने का। सो बहुत धन्यवाद सर आपका। और आज मेरी जो कविता है वो है जिंदगी। ਇਹ ਜ਼ਿੰਦਗੀ ਏ ਦਾਤ ਖੁਦਾ ਦੀ, ਇਹ ਜ਼ਿੰਦਗੀ ਏ ਦਾਤ ਖੁਦਾ ਦੀ, ਫਿਰ ਮੁੜ ਕੇ ਨਹੀਂ ਆਣੀ। ਖੱਟ ਲੋ ਕਮਾਈ ਕਰਮਾਂ ਦੀ, ਖੱਟ ਲੋ ਕਮਾਈ ਕਰਮਾਂ ਦੀ, ਜੋ ਕੰਮ ਤੁਹਾਡੇ ਹੈ ਆਣੀ। ਇਹ ਜ਼ਿੰਦਗੀ ਹੈ ਦਾਤ ਖੁਦਾ ਦੀ, ਜੋ ਮੁੜ ਕੇ ਨਹੀਂ ਆਣੀ। ਚੰਗੇ ਸਮੇਂ ਨੂੰ ਹੱਸ ਕੇ ਕੱਟ ਲੋ, ਚੰਗੇ ਸਮੇਂ ਨੂੰ ਹੱਸ ਕੇ ਕੱਟ ਲੋ, ਇਹ ਘੜੀ ਹੱਥ ਨਹੀਂ ਆਉਣੀ। ਸਦਾ ਹੀ ਚਲੋ ਸੱਚ ਦੇ ਰਸਤੇ, ਇਹ ਗੱਲ ਕਿਸੇ ਨਹੀਂ ਸਮਝਾਉਣੀ। ਇਹ ਜ਼ਿੰਦਗੀ ਏ ਚਾਰ ਦਿਨਾਂ ਦੀ, ਫਿਰ ਮੁੜ ਕੇ ਨਹੀਂ ਆਣੀ।
ਹਰ ਇੱਕ ਦਿਨ ਕੱਟੋ ਖੁਸ਼ੀ ਨਾਲ, ਹਰ ਇੱਕ ਦਿਨ ਕੱਟੋ ਖੁਸ਼ੀ ਨਾਲ, ਫਿਰ ਦੁੱਖਾਂ ਦੀ ਹਨੇਰੀ ਕਦੇ ਨਹੀਂ ਆਉਣੀ। ਹਰ ਜੀਅ ਵਿੱਚ ਹੁੰਦਾ ਏ ਵਾਸ ਖੁਦਾ ਦਾ, ਹਰ ਜੀਅ ਵਿੱਚ ਹੁੰਦਾ ਏ ਵਾਸ ਖੁਦਾ ਦਾ, ਜੋ ਸਭ ਨੂੰ ਇਹ ਗੱਲ ਸਮਝਾਉਣੀ। ਨੱਸ ਨਾ ਬੰਦਿਆ ਮੌਤ ਤੋਂ ਤੂੰ ਡਰ ਕੇ, ਨੱਸ ਨਾ ਬੰਦਿਆ ਮੌਤ ਤੋਂ ਤੂੰ ਡਰ ਕੇ, ਇੱਕ ਦਿਨ ਹੈ ਤੈਨੂੰ ਆਉਣੀ। ਇਹ ਜ਼ਿੰਦਗੀ ਏ ਦਾਤ ਖੁਦਾ ਦੀ, ਫਿਰ ਮੁੜ ਕੇ ਨਹੀਂ ਆਉਣੀ। Thank you sir.
ਬਹੁਤ ਬਹੁਤ ਧੰਨਵਾਦ ਜੀ। ਪਠਾਨਕੋਟ ਤੋਂ ਤੇ ਆਏ ਹਨ ਦੋਨੋਂ ਭੈਣਾਂ, ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਅਗਰ ਟਾਈਮ ਹੁੰਦਾ ਤਾਂ ਅਸੀਂ ਇਹਨਾਂ ਨੂੰ ਖੁੱਲ੍ਹ ਕੇ ਸੁਣਦੇ। ਇਸ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਰਚਨਾ ਦਾ ਸਿਰਲੇਖ ਹੈ ਜੀ ਮੇਰਾ ਬਾਬਾ ਨਾਨਕ। ਰਾਹ ਬਾਬੇ ਨਾਨਕ ਜੋ ਦਿਖਾਏ ਤੇ ਤੁਰਦਾ ਵੀ, ਨਾਲੇ ਮੇਰੀ ਮੇਰੀ ਕਰਦਾ ਏ। ਰੋਟੀ ਹੱਕ ਹਲਾਲ ਦੀ ਖਾਇਆ ਕਰ, ਦੇ ਚੋਪੜੀ ਨਾ ਮਨ ਲਲਚਾਇਆ ਕਰ। ਕਿਰਤ ਕਰੋ ਤੇ ਵੰਡ ਛਕੋ, ਭੁੱਲ ਗਿਆ ਕਿਉਂ ਉਪਦੇਸਾਂ ਨੂੰ, ਆ ਤੇਰੀ ਉਹ ਮੇਰੀ ਢੇਰੀ ਕਰਦਾ ਏ। ਰਾਹ ਬਾਬੇ ਨਾਨਕ ਜੋ ਦਿਖਾਏ ਤੇ ਤੁਰਦਾ ਵੀ, ਨਾਲੇ ਮੇਰੀ ਮੇਰੀ ਕਰਦਾ ਏ। ਤੇਰਾ ਤੇਰਾ ਤੋਲ ਦਿਖਾ ਗਏ ਉਹ, ਧਰਤੀ ਦੀ ਦਿਸ਼ਾ ਘੁਮਾ ਗਏ ਉਹ। ਤੁਰ ਕੇ ਗਾਤੀ ਸਾਰੀ ਦੁਨੀਆ, ਚਰਚਾ ਜੱਗ ਬਥੇਰੀ ਕਰਦਾ ਹੈ। ਰਾਹ ਬਾਬੇ ਨਾਨਕ ਜੋ ਦਿਖਾਏ ਤੇ ਤੁਰਦਾ ਵੀ, ਨਾਲੇ ਮੇਰੀ ਮੇਰੀ ਕਰਦਾ ਹੈ। ਮਨ ਨੀਵਾਂ ਮਤ ਉਚਾਰੇ ਬੰਦਿਆ, ਗੁਰਮਤੀ ਦੇ ਸ਼ਬਦ ਵੀ ਵਿਚਾਰੇ ਬੰਦਿਆ। ਜੇ ਇੰਨਾ ਹੀ ਵੱਡਾ ਗਿਆਨੀ ਹੈ, ਕਿਉਂ ਹੇਰਾ ਫੇਰੀ ਕਰਦਾ ਹੈ। ਰਾਹ ਬਾਬੇ ਨਾਨਕ ਜੋ ਦਿਖਾਏ ਤੇ ਤੁਰਦਾ ਵੀ, ਨਾਲੇ ਮੇਰੀ ਮੇਰੀ ਕਰਦਾ ਹੈ। ਈਰਖਾ ਭਰੇ ਇਨਸਾਨ ਕਿਉਂ ਅੱਜ ਕੱਲ੍ਹ ਹੋਏ ਹਉਮੈ ਵਿੱਚ ਗਲਤਾਨ ਕਿਉਂ ਅੱਜ ਕੱਲ੍ਹ। ਨਾਨਕ ਜੋ ਦਿੱਤੇ ਸਾਹ ਰਹੋ ਰਿਣੀ ਬਾਛਲ, ਦੇਖੋ ਕਦੋਂ ਮਿੱਟੀ ਦੀ ਢੇਰੀ ਕਰਦਾ ਹੈ। ਰਾਹ ਬਾਬੇ ਨਾਨਕ ਜੋ ਦਿਖਾਏ ਤੇ ਤੁਰਦਾ ਵੀ, ਨਾਲੇ ਮੇਰੀ ਮੇਰੀ ਕਰਦਾ ਹੈ। ਧੰਨਵਾਦ, ਸ਼ੁਕਰੀਆ।
ਜੀ ਸਤਿ ਸ਼੍ਰੀ ਅਕਾਲ ਜੀ। ਮੇਰੀ ਰਚਨਾ ਦਾ ਨਾਮ ਹੈ ਮੈਂ। ਕਹਿੰਦਾ, ਨਾ ਤੈਨੂੰ ਰੱਬ ਨੇ ਸਿਖਾਇਆ, ਨਾ ਮਾਪੇ ਕਦੇ ਸਿਖਾਇਆ ਏ, ਫਿਰ ਮੈਂ ਦਾ ਇੱਕ ਸ਼ਬਦ ਪਿਆਰਿਆ ਆ ਤੇਰੇ ਅੰਦਰ ਕਿੱਥੋਂ ਆਇਆ ਏ? ਮੈਂ ਮੈਂ ਸੀ ਬੱਕਰਾ ਕਰਦਾ, ਉਸ ਡਾਢੇ ਰੱਬ ਨੂੰ ਭੁੱਲ ਗਿਆ। ਜਦੋਂ ਡਾਢੇ ਰੱਬ ਨੂੰ ਭੁੱਲ ਗਿਆ, ਫਿਰ ਟੁਕੜਿਆਂ ਦੇ ਵਿੱਚ ਤੁਲ ਗਿਆ। ਜਦੋਂ ਬੁੱਲੇ ਸ਼ਾਹ ਵੀ ਇਸ਼ਕ ਦਾ ਤੂੰਬਾ ਤੂੰ ਤੂੰ ਕਰਕੇ ਖੜਕਾਇਆ ਏ, ਫਿਰ ਮੈਂ ਦਾ ਇੱਕ ਸ਼ਬਦ ਪਿਆਰਿਆ ਆ ਤੇਰੇ ਅੰਦਰ ਕਿੱਥੋਂ ਆਇਆ ਏ? ਮੈਂ ਦਾ ਇੱਕ ਸ਼ਬਦ ਪਿਆਰਿਆ ਆ ਤੇਰੇ ਅੰਦਰ ਕਿੱਥੋਂ ਆਇਆ ਏ? ਗੀਤਾ ਪੜ੍ਹੀ, ਕੁਰਾਨ ਵੀ ਪੜ੍ਹੀ, ਮੈਂ ਪੜ੍ਹਿਆ ਗੁਰੂ ਗ੍ਰੰਥ, ਸਭ ਨੇ ਤੂੰ ਹੀ ਤੂੰ ਲਿਖਿਆ, ਮੈਂ ਲਿਖਿਆ ਕਿਤੇ ਨਾ ਸੰਤ। ਜਦੋਂ ਨਾਮ ਤੇਰੇ ਦਾ ਪਹਿਲਾ ਅੱਖਰ ਕੱਢ ਬਾਣੀ ਵਿੱਚੋਂ ਲਾਇਆ ਏ, ਫਿਰ ਮੈਂ ਦਾ ਇੱਕ ਸ਼ਬਦ ਪਿਆਰਿਆ ਆ ਤੇਰੇ ਅੰਦਰ ਕਿੱਥੋਂ ਆਇਆ ਏ?
ਮੈਨੂੰ ਮਾਰਿਆ ਤੂੰ ਮਿਲੇ, ਤੂੰ ਜਪਿਆ ਰੱਬ ਮਿਲਦਾ। ਮੈਨੂੰ ਮਾਰਿਆ ਤੂੰ ਮਿਲੇ, ਤੂੰ ਜਪਿਆ ਰੱਬ ਮਿਲਦਾ। ਜਿਹੜਾ ਬੰਦਾ ਬੰਦੇ ਨੂੰ ਬੰਦਾ ਸਮਝੇ, ਉਸ ਬੰਦੇ ਨੂੰ ਸਭ ਕੁਝ ਮਿਲਦਾ। ਜਦੋਂ ਅਮਨ ਪੰਜਾਬੀ, ਮੇਰੇ ਬੇਟੇ ਦਾ ਨਾਮ ਹੈ, ਜਦੋਂ ਅਮਨ ਪੰਜਾਬੀ ਤੂੰ ਉਹਦਾ, ਉਹ ਤੇਰਾ ਸਰਮਾਇਆ ਏ, ਫਿਰ ਮੈਂ ਦਾ ਇੱਕ ਸ਼ਬਦ ਪਿਆਰਿਆ ਆ ਤੇਰੇ ਅੰਦਰ ਕਿੱਥੋਂ ਆਇਆ। ਧੰਨਵਾਦ।
ਬਹੁਤ ਖੂਬ ਜੀ।
ਬਹੁਤ ਬਹੁਤ ਧੰਨਵਾਦ ਜੀ। ਹਰਦੀਪ ਸਿੰਘ।